ਅਕਾਲੀ ਦਲ ਨੇ Ambala ਸ਼ਹਿਰੀ ਤੋਂ ਸੀਟ ਬਲਵਿੰਦਰ ਸਿੰਘ Puniya ਨੂੰ ਦਿੱਤੀ ਹੈ। ਬਲਵਿੰਦਰ ਸਿੰਘ Puniya ਇਨੈਲੋ ਨਾਲ ਸੰਬੰਧ ਰੱਖਦੇ ਸੀ। ਇਨੈਲੋ ਤੋਂ ਉਹਨਾਂ ਨੂੰ ਅਕਾਲੀ ਦਲ ਸ਼ਾਮਲ ਕੀਤਾ ਗਿਆ ਔਰ ਹੁਣ ਉਹਨਾਂ ਨੂੰ ਟਿਕਟ ਦਿੱਤੀ ਗਈ, ਪਰ Ambala ਸ਼ਹਿਰ ਦੇ ਜਿਹੜੇ ਸਿੱਖ ਨੇ, ਜਿਹੜੇ ਅਕਾਲੀ ਦਲ ਨਾਲ ਜੁੜੇ ਹੋਏ ਨੇ, ਉਹ ਇਹਦਾ ਵਿਰੋਧ ਕਰ ਰਹੇ ਨੇ। ਸਾਡੇ ਨਾਲ ਪ੍ਰੀਤਮ ਸਿੰਘ ਨੇ। ਪ੍ਰੀਤਮ ਸਿੰਘ ਜੀ, ਤੁਸੀਂ ਕਿਉਂ ਵਿਰੋਧ ਕਰ ਰਹੇ ਹੋ?
ਸਰ, ਇਹ ਗੱਲ ਇਸ ਤਰ੍ਹਾਂ ਵੀ ਇਹ ਦੋ ਸੀਟਾਂ ਕਾਲਾਂਵਾਲੀ ਤੇ Ambala ਸ਼ਹਿਰ ਅਕਾਲੀ ਦਲ ਨੂੰ ਦਿੱਤੀਆਂ ਗਈਆਂ ਸੀ ਇਨੈਲੋ ਵੱਲੋਂ। ਅਸੀਂ ਬਹੁਤ ਖੁਸ਼ ਸੀ, ਸਾਡੇ ਹੋਰ ਵੀ ਕੈਂਡੀਡੇਟ ਇਸ ਗੱਲ ਦੀ ਸਪੋਰਟ ਕਰ ਰਹੇ ਸੀ ਵੀ ਸਰ ਇਹ ਸੀਟ ਅਕਾਲੀ ਦਲ ਨੂੰ ਦਿੱਤੀ ਜਾਏ, ਲੇਕਿਨ ਅੱਜ ਇੱਕ ਇਨੈਲੋ ਦੇ ਪ੍ਰਧਾਨ ਬਲਵਿੰਦਰ Puniya ਨੂੰ ਅਕਾਲੀ ਦਲ ਜੁਆਇਨ ਕਰਕੇ ਟਿਕਟ ਨੂੰ ਦਿੱਤੀ ਗਈ ਹੈ, ਜਿਹਦਾ ਅਸੀਂ ਵਿਰੋਧ ਕਰਦੇ ਹਾਂ।
ਕਿਉਂ ਵਿਰੋਧ ਕਰ ਰਹੇ ਹੋ ਤੁਸੀਂ? ਕੀ ਹਿੰਦੂ ਨੂੰ ਕਿਸੇ ਨੂੰ ਟਿਕਟ ਮਿਲੀ ਹੈ, ਸਿੱਖ ਨੂੰ ਮਿਲਣੀ ਚਾਹੀਦੀ ਸੀ?
ਸਰ ਟਿਕਟ ਹਾਂਜੀ ਹਾਂ, ਸਿੱਖ ਨੂੰ ਮਿਲਣੀ ਚਾਹੀਦੀ ਸੀ, ਅਕਾਲੀ ਟਿਕਟ ਸਿੱਖ ਨੂੰ ਮਿਲਣੀ ਚਾਹੀਦੀ ਸੀ, ਜਾਂ ਉਹ ਪੁਰਾਣਾ ਅਕਾਲੀ ਹੁੰਦਾ, ਅਕਾਲੀ ਵਰਕਰ ਤੇ ਹੋਵੇ। ਜਦੋਂ ਅੱਜ ਹੀ ਜੁਆਇਨ ਕਰ ਰਿਹਾ, ਟਿਕਟ ਦੇ ਰਿਹਾ, ਕਿਦੋਂ ਇਨਸਾਫ ਹੈ ਦੱਸੋ? ਇਹ ਸਾਡੇ ਪ੍ਰਧਾਨ ਜੀ ਖੜੇ ਨੇ, ਸਾਡੇ ਕੁਰੂਕਸ਼ੇਤਰ ਤੋਂ ਪ੍ਰਧਾਨ ਜੀ ਖੜੇ ਸਾਡੇ ਬੋਡੀ ਸਾਹਿਬ, ਸਾਰੇ ਅਸੀਂ ਇਹ ਚੈਲੰਜ ਕਰ ਰਹੇ ਵੀ ਇਹ ਗਲਤ ਕੰਮ ਹੋਇਆ ਜੋ ਹੈ।
ਹੁਣ ਤੁਸੀਂ ਇਹਦਾ ਵਿਰੋਧ ਪ੍ਰਧਾਨ ਜੀ ਕੋਲ ਜਤਾਉਣ ਜਾ ਰਹੇ ਹੋ, ਸੁਖਬੀਰ ਸਿੰਘ ਬਾਦਲ ਕੋਲ,
ਪ੍ਰਧਾਨ ਨੂੰ ਅਸੀਂ ਕਹਿ ਕੇ ਆਏ ਹਾਂ ਜੀ, ਹੁਣ ਪ੍ਰਧਾਨ ਨੂੰ ਅਸੀਂ ਦੁਬਾਰਾ ਫਿਰ ਮਿਲਾਂਗੇ, ਪ੍ਰਧਾਨ ਨੂੰ ਰਿਕੁਐਸਟ ਕਰਾਂਗੇ ਵੀ ਇਹ ਕੰਮ ਗਲਤ ਹੋਇਆ।
ਪਰ ਜਦੋਂ ਤੁਸੀਂ ਪਹਿਲਾਂ ਕਿਹਾ ਉਹਨਾਂ ਨੇ ਨਹੀਂ ਮੰਨਿਆ, ਹੁਣ ਲੱਗਦਾ ਮੰਨਣਗੇ?
ਨਹੀਂ, ਦੇਖੋ, ਅਸੀਂ ਉਹਨਾਂ ਨੂੰ ਕਿਹਾ, ਸਾਨੂੰ ਮਿਲੇ ਨਹੀਂ ਹੈਗੇ, ਉਹਨਾਂ ਉਹਨਾਂ ਦਾ ਫੈਸਲਾ ਸਾਨੂੰ ਨਹੀਂ ਫੈਸਲਾ ਨਹੀਂ ਹੋਇਆ, ਸਾਨੂੰ ਨਹੀਂ ਪੁੱਛਿਆ ਉਹਨਾਂ ਨੇ, ਲੇਕਿਨ ਅਸੀਂ ਉਹਨਾਂ ਨੂੰ ਰਿਕੁਐਸਟ ਪਹਿਲਾਂ ਕਰਦੇ ਰਹੇ ਆਪਣੇ ਕੈਂਡੀਡੇਟ ਬਾਰੇ। ਅਸੀਂ ਅੰਬਾਲੇ ਮੀਟਿੰਗ ਕੀਤੀ ਸੀ ਵੀ ਸਾਰੇ ਅਕਾਲੀ ਦਲ ਦੇ ਬੰਦੇ ਮਿਲ ਕੇ ਮੀਟਿੰਗ ਕੀਤੀ ਸੀ ਵੀ ਇਹ ਟਿਕਟ ਅਕਾਲੀ ਦਲ ਦੇ ਕਿਸੇ ਬੰਦੇ ਦਿੱਤੀ ਜਾਵੇ, ਕਿਸੇ ਨੂੰ ਦਿੱਤੀ ਜਾਏ, ਕਿਸੇ ਨੂੰ ਕੋਈ ਇਤਰਾਜ਼, ਸਾਰੇ ਰਲ ਕੇ ਮਿਲਣ।
ਤੁਸੀਂ ਨਾਅਰੇਬਾਜ਼ੀ ਵੀ ਇੱਥੇ ਕੀਤੀ ਕਾਫੀ ਸਾਰੀ, ਜਿਹੜੇ ਤੁਹਾਡੇ
ਨਾਅਰੇਬਾਜ਼ੀ ਤਾਂ ਦੂਸਰੇ ਨੇ ਕੀਤੀ ਸੀ, ਨਾਅਰੇਬਾਜ਼ੀ ਸ਼ਾਮਲ ਅਸੀਂ ਨਾਅਰੇਬਾਜ਼ੀ ਵਿਸ਼ਵਾਸ ਨਹੀਂ ਰੱਖਦੇ।
ਜਦੋਂ ਅਕਾਲੀ ਵਰਕਰ ਨੂੰ ਕਿਸੇ ਨੂੰ ਦੇ ਦੇਣ ਟਿਕਟ, ਅਸੀਂ ਉਹਦੇ ਰਾਜੀ ਹਾਂ। ਜਦੋਂ ਕਿ ਜਦੋਂ ਕੋਈ ਕੰਮ ਹੁੰਦਾ, ਮੋਰਚੇ ਲਾਣੇ ਹੁੰਦੇ ਨੇ, ਉਦੋਂ ਅਕਾਲੀ ਦਲ ਅੱਗੇ ਅੱਗੇ ਪਿੱਛੇ ਦੂਜੇ ਆ ਜਾਂਦੇ। ਇੱਕ ਤਰ੍ਹਾਂ ਦੀ ਗੱਲ ਹੋਈ।